ਤੇ ਇੱਕ ਹੀ ਚੋਰ ਨੇ ਇਹਨਾਂ ਪੰਜ ਦੁਕਾਨਾਂ ਦੇ ਉੱਤੇ, ਅਲੱਗ ਪੰਜ ਪੰਜ ਦੁਕਾਨਾਂ ਦੇ ਉੱਤੇ ਚੋਰੀ ਕੀਤੀ ਤੇ ਸਾਰੇ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਚੋਰ, ਇੱਕ ਰਾਤ ਪੰਜ ਚੋਰੀਆਂ, ਇਹ ਕਿਸੇ ਫਿਲਮ ਦਾ ਸੀਨ ਨਹੀਂ ਹੈ। ਇਹ ਬੀਤੀ ਰਾਤ Barnala ਦੇ ਵਿੱਚ ਹੋਈ ਚੋਰੀ ਦੀ ਉਹ ਖੌਫਨਾਕ ਘਟਨਾ ਹੈ, ਜਿੱਥੇ ਇੱਕ ਹੀ ਚੋਰ ਨੇ ਇਹਨਾਂ ਪੰਜ ਦੁਕਾਨਾਂ ਦੇ ਉੱਤੇ, ਅਲੱਗ ਪੰਜ ਪੰਜ ਦੁਕਾਨਾਂ ਦੇ ਉੱਤੇ ਚੋਰੀ ਕੀਤੀ ਤੇ ਸਾਰੇ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ। ਚੋਰੀ ਵੀ ਉੱਥੇ ਹੋਈ ਹੈ ਜਿੱਥੇ ਸਾਰੀ ਰਾਤ ਆਵਾਜਾਈ ਰਹਿੰਦੀ ਹੈ। ਥਾਣਾ, ਰੇਲਵੇ ਸਟੇਸ਼ਨ, ਸਬਜ਼ੀ ਮੰਡੀ, ਇਹੋ ਜਿਹੀਆਂ ਜਗ੍ਹਾ ਦੇ ਵਿਚਾਲੇ ਜਿਹੜਾ ਕਿ ਸ਼ਹਿਰ ਦਾ ਹਮੇਸ਼ਾ ਹੀ ਵਿਅਸਤ ਰਹਿਣ ਵਾਲਾ ਏਰੀਆ ਹੈ, ਉੱਥੇ ਰਾਤ ਨੂੰ ਲਗਾਤਾਰ ਪੰਜ ਦੁਕਾਨਾਂ ਦੇ ਵਿੱਚ ਇੱਕੋ ਹੀ ਸ਼ਖਸ ਵੱਲੋਂ ਚੋਰ ਨੇ ਚੋਰੀ ਕਰਦਿਆਂ ਸਾਰੇ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ Hemant Mittal, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Crime Awaz India ਤੇ ਅੱਜ ਗੱਲ ਕਰਾਂਗੇ Barnala ਸ਼ਹਿਰ ਦੀ, ਜਿੱਥੇ ਬੀਤੀ ਰਾਤ ਇੱਕ ਚੋਰ ਨੇ ਸਾਰੇ ਸ਼ਹਿਰ ਦੀ ਆਉਣ ਵਾਲੀਆਂ ਕਈ ਰਾਤਾਂ ਦੀ ਨੀਂਦ ਹਰਾਮ ਕਰਕੇ ਰੱਖ ਦਿੱਤੀ, ਕਿਉਂਕਿ ਉਸਨੇ ਪੰਜ ਦੁਕਾਨਾਂ ਦੇ ਵਿੱਚ ਲਗਭਗ ਇੱਕੋ ਹੀ ਰਾਤ ਦੇ ਵਿੱਚ ਇਕੱਲੇ ਜਾਣੇ ਨੇ ਚੋਰੀ ਕਰਕੇ ਪੁਲਿਸ ਦੀ ਸੁਰੱਖਿਆ ਪ੍ਰਣਾਲੀ ਦੇ ਉੱਤੇ ਇੱਕ ਵੱਡਾ ਕੁਐਸਚਨ ਮਾਰਕ, ਸਵਾਲ ਚਿੰਨ੍ਹ ਲਗਾ ਦਿੱਤਾ ਹੈ। ਉਸ ਨੂੰ ਕਟਹਿਰੇ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਹੈ। ਉਸ ਚੌਂਕ ਦੇ ਵਿੱਚ, ਰੇਲਵੇ ਸਟੇਸ਼ਨ ਦੇ ਸਾਹਮਣੇ ਨਹਿਰੂ ਚੌਂਕ, ਜਿੱਥੇ ਹਮੇਸ਼ਾ ਪੁਲਿਸ ਦਾ ਪਹਿਰਾ ਤਾਇਨਾਤ ਰਹਿੰਦਾ ਹੈ ਔਰ ਉਹ ਸੜਕ ਜਿੱਥੇ ਹਮੇਸ਼ਾ ਹੀ ਆਵਾਜਾਈ ਲੱਗੀ ਰਹਿੰਦੀ ਹੈ, ਸਾਰੀ ਰਾਤ ਲੋਕਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਤੇ ਫਿਰ ਵੀ ਉੱਥੇ ਚੋਰੀ ਹੋ ਜਾਂਦੀ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਪੈਦਾ ਕਰਦਾ ਹੈ ਪੁਲਿਸ ਦੀ ਸੁਰੱਖਿਆ ਨੂੰ ਲੈ ਕੇ। ਸ਼ਹਿਰ ਵਾਸੀ ਵੀ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਕਿ ਪੁਲਿਸ ਕੀ ਸਾਨੂੰ ਸੁਰੱਖਿਆ ਦੇ ਪਾਏਗੀ। ਆਓ ਹੁਣ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜਿੱਥੇ ਸਾਡੇ ਪੱਤਰਕਾਰ ਅਮਨਦੀਪ ਸਿੰਘ ਪਟੋਏ ਪਹੁੰਚੇ ਹੋਏ ਨੇ। ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤੇ ਕੀ ਉਹ ਜਗ੍ਹਾ ਹੈ, ਕਿਹੜੀਆਂ ਦੁਕਾਨਾਂ ਨੇ ਤੇ ਕਿੱਥੇ ਉਹ ਦੁਕਾਨਾਂ ਨੇ ਕਿ ਚੋਰ ਇੰਨੀ ਆਸਾਨੀ ਨਾਲ ਚੋਰੀ ਕਰਕੇ ਲੈ ਗਿਆ। ਆਓ ਹੁਣ ਰੁਖ ਕਰਦੇ ਹਾਂ ਅਮਨਦੀਪ ਸਿੰਘ ਪਟੋਏ ਦਾ। ਅਮਨਦੀਪ, ਤੁਹਾਨੂੰ ਆਵਾਜ਼ ਆ ਰਹੀ ਹੈ?
ਹਾਂਜੀ ਸਰ, ਆਵਾਜ਼ ਆ ਰਹੀ ਹੈ ਜੀ ਤੁਹਾਡੀ।
ਅਮਨਦੀਪ, ਦਰਸ਼ਕਾਂ ਨੂੰ ਦਿਖਾਓ ਇਹ ਕਿਹੜੀਆਂ ਦੁਕਾਨਾਂ ਨੇ ਜਿੱਥੇ ਚੋਰੀ ਹੋਈ ਹੈ।
ਸਰ, ਜਿਹੜੀ ਇਹ ਰੇਲਵੇ ਸਟੇਸ਼ਨ ਤੋਂ ਜੋੜੇ ਪੰਪਾਂ ਵੱਲ ਨੂੰ ਜਦੋਂ ਆਪਾਂ ਜਾਂਦੇ ਆ, ਰਸਤੇ ਦੇ ਵਿੱਚ ਜਾਂਦੇ ਹੀ ਲੈਫਟ ਹੈਂਡ ਬਿਲਕੁਲ ਜਿਹੜੀ ਹੈਗੀ ਇੱਥੇ ਡਾਕਘਰ ਬਣਿਆ ਹੋਇਆ, ਉਹਦੇ ਬਿਲਕੁਲ ਨਾਲ ਹੀ ਚਾਰ ਪੰਜ ਦੁਕਾਨਾਂ ਛੱਡ ਕੇ ਜਿਹੜੀਆਂ ਇਹ ਪੰਜ ਛੇ ਦੁਕਾਨਾਂ ਇੱਕੋ ਲਾਈਨ ਦੇ ਵਿੱਚ ਹੈਗੀਆਂ ਨੇ, ਜਿੱਥੇ ਕਿ ਚੋਰ ਨੇ ਰਾਤ ਤਕਰੀਬਨ 1:50 ਦੇ ਟਾਈਮ ਤੇ ਜਿਹੜੀ ਹੈਗੀ ਇਸ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ 1:50 ਦਾ ਜਿਹੜਾ ਸਮਾਂ ਤੁਸੀਂ ਦੱਸ ਰਹੇ ਹੋ, ਇਹ CCTV ਦੇ ਵਿੱਚ ਦਰਜ ਹੋਇਆ ਹੈ ਜਾਂ ਇੱਥੋਂ ਦੇ ਸਥਾਨੀ ਦੁਕਾਨਦਾਰਾਂ ਵੱਲੋਂ ਇਹ ਸਮਾਂ ਦੱਸਿਆ ਗਿਆ?
ਹਾਂਜੀ ਸਰ, ਜਿਹੜੇ ਇੱਥੋਂ ਦੇ ਦੁਕਾਨਦਾਰ ਨੇ ਉਹਨਾਂ ਦੇ ਕਹੇ ਅਨੁਸਾਰ ਉਹਨਾਂ ਨੇ ਆਪਣੀ ਦੁਕਾਨਾਂ ਤੇ ਲੱਗੇ ਜਿਹੜੇ CCTV ਕੈਮਰੇ ਨੇ ਉਹਨਾਂ ਦੀ ਫੁਟੇਜ ਨੂੰ ਜਦੋਂ ਖੰਗੋਲਿਆ, ਉਸ ਦੇ ਵਿੱਚੋਂ ਉਹਨਾਂ ਨੇ ਟਾਈਮਿੰਗ ਦੀ ਜਿਹੜੀ ਰੀਡਿੰਗ ਆ ਉਹਨੂੰ ਨੋਟ ਕੀਤਾ। 1 ਵਜੇ ਦੇ ਤਕਰੀਬਨ, 1:50 ਦੇ ਤਕਰੀਬਨ ਜਿਹੜੇ ਹੈਗੇ ਨੇ ਚੋਰਾਂ ਨੇ ਇੱਕੋ ਹੀ ਬੰਦਾ ਸੀ ਜਿਹੜਾ ਚਾਰੇ ਪੰਜੇ ਛੇ ਦੁਕਾਨਾਂ ਦੇ ਵਿੱਚ ਅਲੱਗ-ਅਲੱਗ ਟਾਈਮ ਤੇ ਜਿਹਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਜਿਵੇਂ ਤੁਸੀਂ ਕਹਿ ਰਹੇ ਹੋ 5 ਜਾਂ 6 ਦੁਕਾਨਾਂ ਨੇ ਜਿਨ੍ਹਾਂ ਤੇ ਚੋਰੀ ਹੋਈ ਹੈ, ਅਮਨ ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਇੱਥੇ ਚੋਰੀ ਕੀਤੀ ਹੈ?
ਸਰ, ਇੱਕ ਹੀ ਬੰਦਾ ਹੀ ਜਿਹੜਾ CCTV ਕੈਮਰੇ ਦੇ ਵਿੱਚ ਆਇਆਗਾ, ਇੱਕ ਹੀ ਬੰਦਾ ਆਇਆਗਾ। ਬਾਕੀ ਦੁਕਾਨਦਾਰਾਂ ਦੇ ਕਹੇ ਅਨੁਸਾਰ ਇਹ ਨਹੀਂ ਪਤਾ ਕਿ ਕੋਈ ਬੰਦੇ ਜਿਹੜੇ ਹੈਗੇ ਉਹਦੇ ਸਾਥੀ ਜਿਹੜੇ ਹੋਣਗੇ ਉਹ ਬਾਹਰ ਖੜੇ ਹੋਣ, ਲੇਕਿਨ CCTV ਦੇ ਵਿੱਚ ਜਿਹੜਾ ਹੈਗਾ ਕੈਮਰੇ ਦੇ ਵਿੱਚ ਇੱਕੋ ਹੀ ਬੰਦਾ ਆਇਆਗਾ।
ਮਤਲਬ ਹੋਰ ਇੱਕ ਤੋਂ ਵੱਧ ਲੋਕ ਹੋ ਸਕਦੇ ਨੇ, CCTV ਕੈਮਰਿਆਂ ਦੇ ਵਿੱਚ ਇੱਕ ਬੰਦਾ ਆਇਆ।
ਹੋ ਸਕਦੇ ਨੇ ਸਰ, ਬਿਲਕੁਲ ਹੋ ਸਕਦੇ ਨੇ। ਹਾਂਜੀ ਹਾਂ, ਬਿਲਕੁਲ ਹੋ ਸਕਦੇ ਸਰ, ਲੇਕਿਨ ਕੈਮਰੇ ਦੀ ਫੋਟੋ ਦੇ ਵਿੱਚ ਸਿਰਫ ਇੱਕ ਹੀ ਬੰਦਾ ਆਇਆ।
ਇਹ ਦੁਕਾਨਾਂ ਜਿਨ੍ਹਾਂ ਤੇ ਚੋਰੀ ਹੋਈ ਹੈ, ਕਾਹਦੀਆਂ ਕਾਹਦੀਆਂ ਦੁਕਾਨਾਂ ਨੇ?
ਇਹ ਸਰ ਇੱਕ ਸਾਈਕਲ ਦੀ ਦੁਕਾਨ ਆ ਤੇ ਕੱਪੜੇ ਦੀ ਦੁਕਾਨ ਵੀ ਦੱਸੀ ਜਾ ਰਹੀ ਆ ਸਰ, ਉਹਦੇ ਨਾਲ ਹੀ ਦੁੱਧ ਦੀ ਡੈਰੀ ਦੀ ਜਿਹੜੀ ਦੁਕਾਨ ਆ ਗਈ ਉਹ ਵੀ ਦੱਸੀ ਜਾ ਰਹੀ ਹੈਗੀ। ਤਕਰੀਬਨ ਪੰਜ ਛੇ ਦੁਕਾਨਾਂ ਨੇ ਜਿਹੜੀਆਂ ਹੈਗੀਆਂ ਨੇ, ਅਲੱਗ-ਅਲੱਗ ਬਿਜ਼ਨਸ ਨੇ ਉਹਨਾਂ ਦੇ ਕੱਪੜੇ ਲੀੜੇ ਦੇ, ਉਹ ਚਾਰ ਪੰਜ ਜਿਹੜੇ ਹੈਗੇ ਨੇਗੇ ਅਲੱਗ-ਅਲੱਗ ਕਾਰੋਬਾਰ ਚਲਾਏ ਹੋਏ ਨੇ ਉਹਨਾਂ ਨੇ।
ਜਿਹੜੀ ਜਾਣਕਾਰੀ ਸਾਨੂੰ ਮਿਲ ਰਹੀ ਹੈ ਉਸ ਦੇ ਵਿੱਚ ਸਾਈਕਲਾਂ ਦੀਆਂ ਦੁਕਾਨਾਂ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ, ਕੋਈ ਉੱਥੇ ਸਾਈਕਲਾਂ ਦੀਆਂ ਦੁਕਾਨਾਂ ਵੀ ਹੈਗੀਆਂ?
ਹਾਂਜੀ ਸਰ, ਸਾਈਕਲਾਂ ਦੀ ਦੁਕਾਨਾਂ ਵੀ ਹੈਗੀਆਂ ਨੇ ਜੀ ਲੈਣੋਂ ਬਾਹਰ, ਤੇ ਇਹ ਦੁਕਾਨਾਂ ਨੇ ਜਿਹੜੀਆਂ, ਇਹ ਦੁਕਾਨਾਂ ਦੇ
ਉਹ ਸਾਈਕਲਾਂ ਦੀਆਂ ਦੁਕਾਨਾਂ ਤੋਂ ਕੀ ਚੋਰੀ ਹੋਇਆ?
ਸਰ, ਇਹਨਾਂ ਦਾ ਕਹਿਣਾ ਹੈ ਕਿ ਦੁਕਾਨਾਂ ਤੋਂ ਜਿਹੜਾ ਸਮਾਨ ਕੁਝ ਵੀ ਚੋਰੀ ਨਹੀਂ ਹੋਇਆ, ਜਿਹੜਾ ਇਹਨਾਂ ਦੀ ਡੇਲੀ ਦੀ ਕਮਾਈ ਹੈਗੀ ਗੱਲਿਆਂ ਦੇ ਵਿੱਚ ਜਿਹੜੀ ਆਉਂਦੀ ਹੈ ਡੇਲੀ ਦੀ ਇਨਕਮ ਜਿਹੜੀ ਇਹਨਾਂ ਦੀ, ਸਿਰਫ ਉਹ ਹੀ ਚੋਰੀ ਹੋਈ ਹੈ। ਹਾਂਜੀ, ਇੱਕ ਦੁਕਾਨਦਾਰ ਹੈਗਾ ਜਿਹੜਾ।
ਓਕੇ, ਤੇ ਕੀ ਇਹ ਵੀ ਜਾਣਕਾਰੀ ਮਿਲ ਰਹੀ ਹੈ ਵੀ ਉਹ ਕੋਈ ਨਸ਼ੇੜੀ ਸੀ? ਇਹ ਵੀ ਕਿਹਾ ਜਾ ਰਿਹਾ ਹੈ ਵੀ ਉਸਨੇ ਇੱਕ ਕਿਸੇ ਦੁਕਾਨ ਦੇ ਵਿੱਚ ਬੈਠ ਕੇ ਕੋਈ ਕਿਸੇ ਤਰ੍ਹਾਂ ਦਾ ਨਸ਼ੀਲਾ ਪਦਾਰਥ ਲਿੱਤਾ ਹੈ ਜਾਂ ਇੰਜੈਕਸ਼ਨ ਲਗਾਇਆ ਹੈ, ਉਹ ਕੀ ਹੈ?
ਬਿਲਕੁਲ ਸਰ, ਜਿਹੜਾ ਉਹ ਨਸ਼ੇੜੀ ਸੀਗਾ ਸਰ, ਉਹਨੇ ਜਦੋਂ ਦੁਕਾਨ ਦੇ ਵਿੱਚ ਐਂਟਰੀ ਕੀਤੀ ਆ, ਜਦ ਉਹਨੇ ਇੱਕ ਇੰਜੈਕਸ਼ਨ, ਦੁਕਾਨਦਾਰਾਂ ਦੇ ਕਹੇ ਦੇ ਮੁਤਾਬਕ ਇੱਕ ਇੰਜੈਕਸ਼ਨ ਹੈ ਜਿਹੜਾ ਉਹਦੀ ਡੋਜ਼ ਵੀ ਜਿਹੜੀ ਲਿੱਤੀ ਆ, ਜਿਹੜਾ ਉਹ ਕੈਮਰੇ ਸੀ ਉਹਨਾਂ ਨੂੰ ਘੁਮਾ ਕੇ ਕੈਮਰੇ ਦੀ ਦਿਸ਼ਾ ਨੂੰ ਜਿਹੜਾ ਬਦਲ ਦਿੱਤਾ ਗਿਆ ਤੇ ਉਹਨੇ ਇੱਕ ਇੰਜੈਕਸ਼ਨ ਵੀ ਜਿਹੜਾ ਲਿਆ ਗਿਆ ਸਰ।
ਮੌਕੇ ਤੇ ਕੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਜਾਂ ਇੱਥੋਂ ਦੇ ਇੰਸਪੈਕਟਰ ਸਾਹਿਬ ਦਾ ਕੀ ਕਹਿਣਾ ਹੈ ਇੰਚਾਰਜ ਦਾ?
ਤਾਂ ਇਹ ਡਿਊਟੀ ਆ ਜਿਹੜੀ ਸਰ, ਇਹ ਉਹਨਾਂ ਨੇ ਬਿਲਕੁਲ ਨਿਭਾਈ ਆ ਆਪਣੀ ਸਮੇਂ ਅਨੁਸਾਰ ਇਹ ਪਹੁੰਚੇ ਨੇ, ਪਰ ਜਿਹੜੀ ਇਹ ਚੋਰੀ ਹੋਈ ਆ ਇਹ ਰਾਤ ਦੇ ਸਮੇਂ ਹੋਈ ਆ ਸਰ, ਪਰ ਜਿਹੜੇ ਮੁਲਾਜ਼ਮ ਨੇ ਉਹ ਸਵੇਰੇ ਇੱਥੇ ਉਹਨਾਂ ਨੇ ਆ ਕੇ ਦਸਤਕ ਦਿੱਤੀ ਆ।
ਤੇ ਸਵੇਰੇ ਟਾਈਮ ਨਾਲ।
ਕੀ SHO ਸਾਹਿਬ ਵੱਲੋਂ ਕੀ ਬਿਆਨ ਦਿੱਤਾ ਗਿਆ ਇਹਦੇ ਤੇ, ਕੀ ਕਿਹਾ ਗਿਆ, ਉਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਸਰ, SHO ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਵੀ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਬੰਦੇ ਦੀ ਜਿਹੜੀ CCTV footage ਆ ਉਹ ਉਹਨਾਂ ਕੋਲੇ ਆ ਗਈ ਆ। ਛੇਤੀ ਹੀ ਮੁਜਰਮ ਨੂੰ ਫੜ ਕੇ ਜਿਹੜਾ ਹੈਗਾ ਹਿਰਾਸਤ ਦੇ ਵਿੱਚ ਲੈ ਕੇ ਜੇਲ੍ਹ ਵਿੱਚ ਭੇਜ ਦਿੱਤਾ ਜਾਏਗਾ।
ਠੀਕ ਹੈ ਅਮਨਦੀਪ, ਬਹੁਤ ਬਹੁਤ ਸ਼ੁਕਰੀਆ। ਆਪਾਂ ਫੇਰ ਗੱਲ ਕਰਦੇ ਹਾਂ ਇਸ ਵਿਸ਼ੇ ਤੇ, ਸਾਰੀ ਜਾਣਕਾਰੀ ਤੁਹਾਡੇ ਤੋਂ ਲੈਂਦੇ ਰਵਾਂਗੇ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਕਾਹਦਾ ਬਿਜ਼ਨਸ ਹੈ ਜੀ, ਕਾਹਦਾ ਕਾਰੋਬਾਰ ਕਰਦੇ ਹੋ?
ਆਪਣਾ ਰੈਡੀਮੇਡ ਗਾਰਮੈਂਟਸ ਦਾ ਕੰਮ ਹੈ ਜੀ।
ਤੁਹਾਡੇ ਜਿਹੜੀ ਰਾਤ ਚੋਰੀ ਹੋਈ ਹੈ, ਕਿੰਨੇ ਬੰਦਿਆਂ ਦੁਆਰਾ ਕੀਤੀ ਗਈ ਹੈ?
ਹਾਂਜੀ ਹਾਂਜੀ। ਸਰ, ਇਹ ਤਾਂ ਦੇਖੋ ਜੀ, ਕੈਮਰੇ ਵਿੱਚ ਤਾਂ ਇੱਕ ਬੰਦਾ ਆਇਆ ਜੀ, ਬਾਕੀ ਜੋ ਬੰਦੇ ਬਾਹਰ ਖੜੇ ਆ ਉਹਨਾਂ ਦਾ ਕੁਝ ਕਹਿ ਨਹੀਂ ਸਕਦਾ ਕਿੰਨੇ ਹੈ ਜੀ।
ਹਾਂਜੀ। ਤਕਰੀਬਨ
ਸਾਡੇ ਮਤਲਬ 4-5 ਘਰਾਂ ਦੇ, 5 ਘਰਾਂ ਦੀ ਚੋਰੀ ਹੋਈ ਹੈ ਜੀ।
ਠੀਕ ਹੈ ਜੀ।
ਨਾਲ ਹਰਸ਼ਨ ਡੈਰੀ ਹੈ ਜੀ, ਨਾਲ ਮੈਡੀਸਨ ਦੀ ਦੁਕਾਨ ਹੈ ਜੀ, ਆਪਣੀ ਰਤਨ ਰੈਡੀਮੇਡ ਗਾਰਮੈਂਟਸ ਹੈ ਜੀ, ਨਾਲ ਦੋ ਸਾਈਕਲਾਂ ਦੀ ਦੁਕਾਨ ਹੈ ਜੀ।
ਹਾਂਜੀ। ਹਾਂਜੀ। ਠੀਕ ਹੈ ਸਰ।
ਸਰ, ਡੈਰੀ ਵਾਲੇ ਦੇ ਅਸੀਂ ਦੇਖਿਆ ਵੀ ਇੱਕ ਮੁੰਡਾ ਮਤਲਬ ਉਹਨਾਂ ਦਾ ਗੱਲਾ ਸਾਰਾ ਖਾਲੀ ਕਰੀ ਜਾ ਰਿਹਾ ਹੈਗਾ।
ਠੀਕ ਹੈ ਜੀ।
ਨੀਅਰ ਅਬਾਊਟ ਟਾਈਮ 2:20 ਦਾ ਟਾਈਮ ਹੈ ਜੀ। ਤੇ
ਤੁਹਾਡੀ ਇਸ ਸ਼ਾਪ ਦੇ ਵਿੱਚ ਨਾਲ ਰਿਹਾਇਸ਼ ਵੀ ਹੈਗੀ?
ਮੇਰੀ ਉੱਪਰ ਰਿਹਾਇਸ਼ ਵੀ ਹੈਗੀ ਹੈ ਜੀ।
ਹਾਂਜੀ।
ਉੱਪਰ ਕਮਰੇ ਦੋ ਬਣੇ ਨੇ, ਇੱਕ ਫਰੰਟ ਤੇ ਇੱਕ ਬੈਕ ਤੇ ਜੀ।
ਹਾਂਜੀ, ਤੁਹਾਡੇ ਕੀ ਕੀ ਸਮਾਨ ਚੋਰੀ ਹੋਇਆ?
ਮੇਰੇ ਫਰੰਟ ਦੇ ਕਮਰੇ ਦੇ ਵਿੱਚ ਸਾਰੀ ਉਹਨਾਂ ਨੇ ਮਤਲਬ ਬੈੱਡ ਦਾ ਸਾਰਾ ਟੋਟਲੀ ਹਰੇਕ ਅਲੱਗ ਅਲੱਗ ਸਮਾਨ ਖਿਲਾਰ ਕੇ ਰੱਖਿਆ ਜੀ।
ਹਾਂਜੀ। ਠੀਕ ਹੈ ਜੀ।
ਪੂਰੀ ਫੁੱਲ ਚੈਕਿੰਗ ਕੀਤੀ ਹੋਈ ਹੈ ਜੀ। ਫੌਜੀ ਮੇਰੀ ਗੋਦਰੇਜ ਦੀ ਅਲਮਾਰੀ ਆ, ਉਹਦੇ ਵਿੱਚੋਂ ਸਾਰਾ ਟੋਟਲੀ ਲੋਕਰ ਪੱਟ ਕੇ, ਹੋਰ ਪੱਟ ਕੇ, ਸਾਰਾ ਸਮਾਨ ਨੀਚੇ ਰੱਖ ਕੇ, ਚੰਗੀ ਤਰ੍ਹਾਂ ਦੇਖ ਕੇ ਜੋ ਜੋ ਉਹਨਾਂ ਨੂੰ ਸਮਾਨ ਜਚਿਆ ਉਹ ਆਪਦਾ ਲੈ ਗਏ ਨੇ। ਮੇਰੇ ਸਰ, ਮੇਰੀ ਮੈਡਮ ਦਾ ਆਪਰੇਟ ਹੋਏ ਕਰਕੇ ਉਹਨਾਂ ਨੇ ਕੋਈ ਚੈਕਿੰਗ ਵਗੈਰਾ ਕੀਤੀ ਨਹੀਂ ਕੋਈ ਚੀਜ਼ ਜੀ।
ਕੋਈ ਕੈਸ਼ ਵੀ? ਠੀਕ ਹੈ ਜੀ।
ਹਲੇ ਅਸੀਂ ਕੁਝ ਨਹੀਂ ਕਹਿ ਸਕਦੇ ਇਸ ਗੱਲ ਦੇ ਵਿੱਚ ਕੀ ਹੈ। ਨੁਕਸਾਨ ਤਾਂ ਤੁਸੀਂ ਆਪ ਸਮਝਦਾਰ ਹੋ, ਜੇ ਕੋਈ ਆਇਆ ਤਾਂ ਕੁਛ ਤਾਂ ਕਰਕੇ ਜਾਂਦਾ ਜੀ, ਜਿਹੜੀ ਗੱਲ।
ਹਾਂਜੀ। ਬਿਲਕੁਲ ਜੀ। ਫਿਲਹਾਲ ਤੁਹਾਡਾ ਕਹਿਣਾ ਵੀ ਤੁਹਾਡੇ ਘਰ ਦੇ ਵਿੱਚ ਕੋਈ ਯਾਨੀ ਕਿ ਕੋਈ ਆਈਟਮ ਚੋਰੀ ਹੋਈ ਹੈ?
ਨਹੀਂ, ਉਹ ਬਚਾਅ ਦੇ ਵਿੱਚ ਹੀ ਲੱਗ ਰਿਹਾ ਜੀ ਇਸ ਟਾਈਮ।
ਬਚਾ, ਕੋਈ ਜਾਨੀ ਨੁਕਸਾਨ?
ਪਰ ਉਹ ਸਾਡਾ ਮਤਲਬ ਸਾਡੇ ਬਾਬਾ ਜੀ ਦੇ ਪੈਸੇ ਸੀਗੇ 4000 5000, ਉਹ ਸਾਡੇ ਕੱਢ ਕੇ ਲੈ ਗਏ ਡੱਬੇ ਵਿੱਚੋਂ।
ਠੀਕ ਹੈ।
ਬਾਕੀ ਸਾਡੇ ਗੱਲੇ 'ਚ ਜੋ ਵੀ 2-4 ਹਜ਼ਾਰ ਰੁਪਏ ਮਤਲਬ ਸੀ, ਉਹ ਸਾਰਾ ਸਾਫ਼ ਕੀਤਾ ਪਿਆ ਹੈਗਾ।
ਹਾਂਜੀ, ਮੇਰਾ ਨਾਮ ਸੁਨੀਲ ਕੁਮਾਰ ਹੈ ਜੀ। ਹਾਂਜੀ ਸਰ, ਆਪਣੇ ਮਤਲਬ ਕਿ ਗੱਲੇ ਦੇ ਵਿੱਚ ਜਿਹੜਾ ਕੈਸ਼ ਸੀਗਾ ਉਹ ਲੈ ਗਏ ਤੇ ਇੱਕ ਦੋ ਚਾਂਦੀ ਦੇ ਸਿੱਕੇ ਸੀਗੇ, ਉਹ ਲੈ ਗਏ ਜੀ।
ਕੀ ਚੋਰੀ ਹੋਈ ਹੈ ਸਰ ਆਪਣੇ? ਹਾਂਜੀ।
ਤੇ ਉਹ ਉੱਪਰ ਦੀ ਆਏ ਨੇ ਛੱਤ ਤੋਂ ਜੀ, ਤੇ ਉਹ ਜਿਹੜੇ ਦਰਵਾਜ਼ੇ ਲੱਗੇ ਹੋਏ ਸੀਗੇ ਜੀ, ਉਹ ਭੰਨ ਕੇ ਥੱਲੇ ਆਏ ਨੇਗੇ। ਤੇ
ਕਿੰਨੇ ਬੰਦੇ ਸੀਗੇ?
ਬੰਦਾ ਸਰ ਇੱਕ ਸ਼ਾਇਦ ਇੱਕ ਹੀ ਲੱਗਦਾ ਹੈਗਾ ਆਪਣਾ, ਜਿਹੜੇ ਨਾਲ ਵਾਲੇ ਉਹਨਾਂ ਦੇ ਕੈਮਰੇ ਦੇ CCTV ਕੈਮਰੇ 'ਚ ਆਇਆ ਜੀ, ਇੱਕ ਬੰਦਾ ਹੀ ਹੈਗਾ।
ਇੱਕ ਬੰਦਾ ਹੀ ਆਇਆ।
ਹਾਂਜੀ ਹਾਂਜੀ।
ਤੇ ਕੋਈ ਕੈਸ਼ ਕਿੰਨਾ ਚੋਰੀ ਹੋਇਆ?
ਕੈਸ਼ 5000 ਰੁਪਏ ਜੀ।
5000।
ਹਾਂਜੀ ਹਾਂਜੀ।
200 ਚਾਂਦੀ ਦੇ ਸਿੱਕੇ।
ਹਾਂਜੀ ਹਾਂਜੀ ਹਾਂਜੀ।
ਅੱਜ ਜੀ ਸਵੇਰ ਫੋਨ ਆਇਆ ਦੋਸਤ ਦਾ ਕਿ ਦੁਕਾਨ ਤੇ ਚੋਰੀ ਹੋ ਗਈ ਆ। ਜਦੋਂ ਆ ਕੇ ਦੇਖਿਆ CCTV camera ਵਿੱਚ ਤਾਂ ਚੋਰ 1:50 ਤੇ ਦਾਖਲ ਹੋਏ ਨੇ ਤੇ 2:10 ਤੇ ਗਏ ਨੇ।
ਕਿੰਨੇ ਚੋਰ ਸੀਗੇ?
ਇੱਕ ਬੰਦਾ ਆਇਆ ਸੀ ਜੀ।
ਇੱਕੋ ਹੀ ਬੰਦਾ ਆਇਆ?
ਹਾਂਜੀ।
ਕਿੰਨੇ ਦੁਕਾਨਾਂ ਦੇ ਵਿੱਚ ਚੋਰੀ ਹੋਈ ਹੈ?
5 ਤੋਂ 6 ਦੁਕਾਨਾਂ ਵਿੱਚ ਜੀ।
ਇਹ ਕਿੰਨੇ ਕਿੰਨੇ ਦੀਆਂ ਦੁਕਾਨਾਂ ਨੇ, ਪਤਾ ਕੁਛ?
ਇੱਕ ਦੁੱਧ ਵਾਲੀ ਦੁਕਾਨ ਹੈ ਜੀ, ਇੱਕ ਦਵਾਈਆਂ ਵਾਲੀ, ਇੱਕ ਕੱਪੜੇ ਦੀ ਆ, ਦੋ ਸਾਈਕਲਾਂ ਦੀ ਆ ਜੀ।
ਤੁਹਾਡੀ ਦੁਕਾਨ ਦੇ ਵਿੱਚ ਕੀ ਸਮਾਨ ਹੈ ਜਿਹੜਾ, ਕਿੰਨਾ ਕੈਸ਼ ਆ ਚੋਰੀ ਹੋਇਆ?
5 ਤੋਂ 7,000 ਰੁਪਏ ਕੈਸ਼ ਚੋਰੀ ਹੋਇਆ ਜੀ, ਬਾਕੀ ਚੈੱਕ ਕੱਟੇ ਹੋਏ ਸੀਗੇ, ਚੈੱਕ ਵਗੈਰਾ, ਬਾਕੀ ਕਾਫੀ ਕਾਗਜ਼ੀ ਨੁਕਸਾਨ ਵੀ ਹੋਇਆ।
ਮੈਡੀਕਲ ਦੇ ਸਰਿੰਜਾਂ ਦਾ ਡੱਬਾ ਖੋਲ ਕੇ ਜੀ ਇੱਥੇ ਚਿੱਟੇ ਦਾ ਟੀਕਾ ਲਾ ਕੇ ਗਿਆ ਅੰਦਰ।
ਠੀਕ ਹੈ।
ਸਰਿੰਜ ਖੁੱਲੀ ਪਈ ਆ, ਟੀਕਾ ਥੱਲੇ ਡੁੱਲਿਆ ਪਿਆ, ਵੀਡੀਓਗ੍ਰਾਫੀ ਹੈਗੀ ਆ ਸਾਰੀ।
ਤੇ ਕੈਮਰੇ ਵੀ ਉਹਨੇ ਸੁਣ ਲਿਆ ਵੀ ਕੈਮਰੇ ਜਿਹੜੇ ਘੁਮਾ ਦਿੱਤੇ ਗਏ।
ਕੈਮਰੇ ਘੁਮਾ ਦਿੱਤੇ ਜੀ।
ਟੀਕਾ ਲਾਉਣ ਵੇਲੇ ਕੈਮਰੇ ਘੁਮਾਤੇ ਸੀ।
ਜਦੋਂ ਗੱਲਾ ਵਗੈਰਾ ਖਾਲੀ ਕੀਤਾ, ਸਾਰੇ ਕੈਮਰੇ ਘੁਮਾ ਕੇ ਫੇਰ ਕੀਤਾ ਜੀ ਉਹਨੇ।
ਕੋਈ ਹੋਰ ਸਮਾਨ ਵੀ ਚੋਰੀ ਹੋਇਆ?
ਬਾਕੀ ਇਹ ਦੇਖਣੇ ਜੀ।
ਚੈੱਕ ਸੀਗੇ ਜੀ, ਚੈੱਕ ਪਏ ਸੀ, ਚੈੱਕ ਲੈ ਕੇ ਗਿਆਗਾ ਖਾਲੀ।
ਚੈੱਕ ਦੇ ਕੈਸ਼।
ਕੈਸ਼ ਲੈ ਕੇ ਗਿਆਗਾ।
ਤੁਸੀਂ ਥਾਣੇ ਦੇ ਵਿੱਚ ਕੋਈ ਕੰਪਲੇਂਟ ਵਗੈਰਾ ਦੇ ਦਿੱਤੀ?
ਹਾਂਜੀ, ਦੇਤੀ ਜੀ।
ਹਾਂਜੀ, ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ, ਆ ਕੇ ਗਏ ਨੇ ਸਵੇਰੇ। ਹਾਂਜੀ।
ਜਿਵੇਂ ਕਿ ਆਪਾਂ ਦੇਖਿਆ, ਇਹਨਾਂ ਦੁਕਾਨਦਾਰਾਂ ਦਾ ਦਰਦ ਇਹਨਾਂ ਦੇ ਲਫ਼ਜ਼ਾਂ ਦੇ ਵਿੱਚੋਂ ਝਲਕ ਰਿਹਾ, ਕਿਵੇਂ ਇਹ ਲੋਕ ਆਪਣਾ ਦੁੱਖੜਾ ਸੁਣਾ ਰਹੇ ਨੇ ਔਰ ਪੁਲਿਸ ਦੇ ਪ੍ਰਤੀ ਆਪਣੀ ਸ਼ਿਕਾਇਤ ਵੀ ਦਰਜ ਕਰਵਾ ਰਹੇ ਨੇ। ਤੇ ਉਧਰ ਮੌਕੇ ਤੇ ਪਹੁੰਚੇ ਅਕਾਲੀ ਦਲ ਦੇ ਨੇਤਾ ਜਿੰਮੀ ਜਤਿੰਦਰ ਸਿੰਘ ਜਿੰਮੀ ਵੱਲੋਂ ਵੀ ਲੋਕਾਂ ਦੇ ਨਾਲ ਖੜਨ ਦਾ ਭਰੋਸਾ ਦਿਵਾਇਆ ਔਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਇਆ ਕਿ ਉਹਨਾਂ ਦਾ ਜੋ ਵੀ ਨੁਕਸਾਨ ਹੋਇਆ ਹੈ, ਪੁਲਿਸ ਉਹਨਾਂ ਦਾ ਭਰਪਾਈ ਕਰਵਾ ਕੇ ਦੇਵੇਗੀ। ਉਸ ਚੋਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦਾ ਚੋਰੀ ਹੋਇਆ ਸਮਾਨ ਉਹਨਾਂ ਦੇ ਸਪੁਰਦ ਕਰਵਾਇਆ ਜਾਵੇਗਾ। ਤੇ ਉਧਰ ਮੌਕੇ ਤੇ ਪਹੁੰਚੀ ਥਾਣਾ ਸਿਟੀ 1 ਦੀ SHO SI Manpreet Kaur ਨੇ ਪੁਲਿਸ ਪਾਰਟੀ ਸਣੇ ਘਟਨਾ ਤੇ ਪਹੁੰਚ ਕੇ ਸਾਰਾ ਜਾਇਜ਼ਾ ਲਿਆ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਚੋਰ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਔਰ ਨਾਲ ਹੀ ਉਹਨਾਂ ਨੇ ਆਪਣੀ ਇਸ ਨਾਕਾਮੀ ਦੇ ਉੱਤੇ ਪਰਦਾ ਪਾਉਂਦੇ ਹੋਏ ਇਹ ਵੀ ਕਿਹਾ ਕਿ ਬੀਤੇ ਦਿਨੀ ਆਜ਼ਾਦੀ ਦਿਹਾੜੇ ਨੂੰ ਲੈ ਕੇ ਕਈ ਹੋਰ ਲਾ ਐਂਡ ਆਰਡਰ ਦੇ ਕੰਮ ਕਰਕੇ ਪੁਲਿਸ ਪਾਰਟੀ ਦੇ ਜਵਾਨ ਤੇ ਹੋਰ ਪੁਲਿਸ ਅਫਸਰ ਉਸ ਆਜ਼ਾਦੀ ਦਿਵਸ ਦੇ ਦਿਹਾੜੇ ਦੇ ਕਾਰਜਾਂ ਦੇ ਵਿੱਚ ਰੁੱਝੇ ਹੋਏ ਸਨ, ਜਿਸ ਕਰਕੇ ਇਹ ਅਣਹੋਣੀ ਘਟਨਾ ਹੋਈ।